ਭਾਈ ਸਾਹਿਬ ਜੀ, ਨਾਮ ਤੁਹਾਡਾ?
ਰਾਜ ਕਮਲ ਜੀ।
ਪਿਤਾ ਦਾ ਨਾਮ?
ਬਰਸਨ ਸਿੰਘ ਜੀ।
ਵਾਸੀ?
ਸ੍ਰੀ ਮੁਕਤਸਰ ਸਾਹਿਬ ਜੀ, ਮੌੜ ਰੋਡ।
ਇੱਕ ਤੁਸੀਂ ਹਲਫੀਆ ਬਿਆਨ ਆਪਣਾ ਲਿਖਾਇਆ ਹੈ ਭਾਈ ਮਨਪ੍ਰੀਤ ਸਿੰਘ ਖ਼ਾਲਸਾ ਜੀ ਕੋਲ, ਸਾਡੇ ਕੋਲੇ ਮਤਲਬ।
ਹਾਂਜੀ।
ਇੱਕ ਸਾਡੀ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਚੱਲੀ ਹੈ।
ਜੀ।
ਉਹਦੇ ਅਧੀਨ ਤੁਹਾਡੇ ਤੇ ਇੱਕ ਕੰਪਲੇਂਟ ਆਈ ਸੀਗੀ।
ਹਾਂਜੀ।
ਇੱਕ ਧਰਮਕੋਟ ਦੀ ਬੀਬੀ ਉਹ?
ਬੀਬੀ ਧਰਮਕੋਟ ਦੀ ਹੈ ਜੀ, ਹਾਂਜੀ।
ਕੀ ਨਾਮ ਆ ਉਹਦਾ?
ਕਮਲਜੀਤ ਕੌਰ।
ਅੱਛਾ, ਉਹਦੇ ਵੱਲੋਂ ਮਤਲਬ ਤੁਹਾਡੇ ਤੇ ਮਤਲਬ ਬਲੇਮ ਸੀਗਾ।
ਹਾਂਜੀ।
ਕਿੰਨੇ ਪੈਸਿਆਂ ਦਾ?
10 ਲੱਖ ਦਾ ਜੀ।
ਠੀਕ ਹੈ, ਤੁਸੀਂ ਮਤਲਬ 10 ਲੱਖ ਦੀ ਜਿਹੜੀ ਠੱਗੀ ਮਾਰੀ ਸੀ, ਉਹ ਮਤਲਬ ਜਾਅਲੀ ਨੋਟ ਤਿਆਰ ਕਰਨ ਵਾਸਤੇ?
ਹਾਂਜੀ।
ਉਹਦੇ ਵਿੱਚ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਕੋਲੇ ਕੰਪਲੇਂਟ ਸਾਡੇ ਕੋਲੇ ਆਈ ਸੀ।
ਹਾਂਜੀ।
ਅਤੇ ਤੁਹਾਨੂੰ ਅਸੀਂ ਬੁਲਾਇਆ ਸੀ।
ਹਾਂਜੀ।
ਅਤੇ ਬੁਲਾ ਕੇ ਤੁਹਾਡਾ ਜਿਹੜਾ ਰਾਜ਼ੀਨਾਮਾ ਉਹ ਕਿੰਨੇ 'ਚ ਹੋਇਆ?
6 ਲੱਖ।
6 ਲੱਖ ਵਿੱਚ?
ਹਾਂਜੀ।
6 ਲੱਖ ਰੁਪਈਏ ਦੇ ਵਿੱਚ ਮਤਲਬ ਤੁਸੀਂ ਪੇਮੈਂਟ ਅਦਾ ਕਰਨ ਦਾ ਟਾਈਮ ਲਿਆ ਇੱਕ ਮਹੀਨੇ ਦਾ।
ਹਾਂਜੀ।
ਅਤੇ ਉਹਦੇ ਵਿੱਚ ਤੁਸੀਂ ਸਾਡੇ ਕੋਲੇ ਅਮਾਨਤ ਤੌਰ 'ਤੇ ਉਹ ਬੀਬੀ ਕਵਲਜੀਤ ਕੌਰ ਦੇ ਲਈ ਕੀ ਠੱਲ ਕੇ ਚੱਲੇ ਹੋ?
ਹਾਂਜੀ। ਗੱਡੀ ਠੱਲ ਕੇ ਚੱਲੇ ਹਾਂ ਜੀ।
ਕਿਹੜੀ ਗੱਡੀ ਹੈ?
ਸਵਿਫਟ ਡਿਜ਼ਾਇਰ ਹੈ ਜੀ।
ਨੰਬਰ?
PB 56।
ਹਾਂ।
98
98 18?
98 99 ਜੀ।
98 99।
ਹਾਂਜੀ।
ਕਿਹੜਾ ਮਾਡਲ ਹੈ?
24 ਮਾਡਲ ਹੈ ਜੀ।
ਇਹਦੇ ਵਿੱਚ ਕਾਗਜ਼ ਕੀ ਕੀ ਹੈ?
ਕਾਗਜ਼ ਮੰਨ ਲਓ ਕਾਪੀ ਹੈ, ਸਾਰਾ ਕੁਛ ਜੀ।
ਹੈਗੇ ਸਾਰੇ ਕਾਗਜ਼?
ਹਾਂਜੀ, ਕਾਗਜ਼ ਕਾਪੀ ਹੈ ਨਹੀਂ ਜੀ ਵਿੱਚ।
ਮਤਲਬ ਅੱਜ ਤਰੀਕ ਕਿੰਨੀ ਹੈ?
ਅੱਜ 29 ਹੈ ਜੀ।
ਅੱਜ 30 ਹੋ ਗਈ।
ਹਾਂਜੀ।
ਅਤੇ ਮਤਲਬ 10ਵਾਂ ਮਹੀਨਾ।
ਹਾਂਜੀ।
ਠੀਕ ਹੈ, ਅਤੇ ਅੱਜ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਗੱਡੀ ਦੀ, ਜੇ ਕੋਈ ਪ੍ਰੋਬਲਮ ਆਉਂਦੀ ਹੈ।
ਠੀਕ ਹੈ ਜੀ।
ਠੀਕ ਹੈ।